DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR। NAWANSHAHR ਦੀ ਜੇ ਗੱਲ ਕੀਤੀ ਜਾਵੇ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜ਼ਿਲ੍ਹੇ ਦੀ ਗੱਲ ਕਰਾਂਗੇ। ਇੱਥੋਂ ਦੇ ਮਾਣਯੋਗ ਡਾਕਟਰ ਮਹਿਤਾਬ ਸਿੰਘ IPS ਅਫਸਰ ਵੱਡੀਆਂ ਅੱਜ ਮੀਟਿੰਗਾਂ ਲੈਣ ਜਾ ਰਹੇ ਨੇ। ਭਰੋਸੇਯੋਗ ਸੂਤਰਾਂ ਤੋਂ ਇਹ ਵੀ ਖੁੱਲ੍ਹ ਕੇ ਸਾਹਮਣੇ ਆਇਆ ਕਿ ਜੋ ਪਿੰਡ ਸਾਹਲੋਂ ਦੇ ਵਿੱਚ ਵੱਡੀ ਵਾਰਦਾਤ ਵੈਸਟਰਨ ਯੂਨੀਅਨ ਦੀ ਦੁਕਾਨ ਦੇ ਉੱਪਰ ਹੋਈ ਸੀ, ਉਹਨਾਂ ਨੂੰ ਦਬੋਚ ਲਿਆ ਗਿਆ। ਦੇਖੇ ਕਿ ਐਸਐਸਪੀ ਸਾਹਿਬਾਨ ਕੀ ਕਹਿ ਰਹੇ ਨੇ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਅਫਸਰ ਸਾਹਿਬਾਨ ਦੇ ਨਾਲ ਸਾਂਝੀਆਂ ਕਰਵਾਉਣ ਜਾ ਰਹੇ ਹਾਂ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ SBS ਨਗਰ ਪੁਲਿਸ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਸਾਡੀ team SP investigation, DSP investigation, DSP Nawanshahr, CIA incharge ਤੇ ਐਸਐਚਓ ਔੜ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤਿੰਨਾਂ ਦੋਸ਼ੀਆਂ ਨੇ 25 ਤਰੀਕ ਨੂੰ ਪਿੰਡ ਸਾਹਲੋਂ ਥਾਣਾ ਔੜ ਦੇ ਵਿੱਚ ਵੈਸਟਰਨ ਯੂਨੀਅਨ ਦੀ ਸ਼ਾਪ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਉੱਥੇ ਮੁਕੱਦਮਾ ਨੰਬਰ 46 ਥਾਣਾ ਔੜ ਦੇ ਵਿੱਚ ਦਰਜ ਕੀਤਾ ਗਿਆ ਤੇ ਦੌਰਾਨੇ ਤਫਤੀਸ਼ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਮ: ਦੋਸ਼ੀ ਗਗਨਪ੍ਰੀਤ ਸਿੰਘ ਉਰਫ ਗੱਗੂ, ਇਹ ਮੇਨ ਦੋਸ਼ੀ ਸੀਗਾ ਜਿਹਨੇ ਫਾਇਰਿੰਗ ਕੀਤੀ ਸੀ। ਇਹਦੇ ਕੋਲੋਂ ਇੱਕ ਪਿਸਤੌਲ 32 ਬੋਰ ਤੇ ਇੱਕ ਮੈਗਜ਼ੀਨ ਵੀ ਰਿਕਵਰ ਹੋਇਆ ਤੇ ਜਿਹੜਾ ਰੇਕੀ ਲਈ ਵਰਤਿਆ ਮੋਟਰਸਾਈਕਲ ਸਪਲੈਂਡਰ ਸੀ, ਉਹ ਵੀ ਇਹਦੇ ਕੋਲੋਂ ਰਿਕਵਰ ਹੋਇਆ। ਦੂਜਾ ਦੋਸ਼ੀ ਨਵਜੋਤ ਸਿੰਘ ਉਰਫ ਮੋਨੂ, ਇਹਨੇ ਪਹਿਲਾਂ ਰੇਕੀ ਦੇ ਵਿੱਚ ਮਦਦ ਕੀਤੀ ਸੀ। ਤੀਜਾ ਦੋਸ਼ੀ ਧੀਰਜ ਕੁਮਾਰ ਉਰਫ ਚੇਤਨ, ਇਹਨੇ ਵੀ ਰੇਕੀ ਦੇ ਵਿੱਚ ਮਦਦ ਕੀਤੀ ਸੀ। ਇਹਨਾਂ ਤੋਂ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਮੋਟਰਸਾਈਕਲ ਮਾਰਕਾ TVS rider, ਤੇ ਇੱਕ ਏਅਰ ਪਿਸਟਲ ਸੀਗੀ, ਉਹ ਵੀ ਇਹਨਾਂ ਤੋਂ ਰਿਕਵਰ ਹੋ ਗਈ।
ਸਰ, ਮੋਨੂ ਦਾ ਕਿੱਦਾਂ ਲਿੰਕ ਬਣਿਆ ਇਹਨਾਂ ਨਾਲ ਜੀ?
ਇਹ ਜੀ ਆਪਸ 'ਚ ਪਹਿਲਾਂ ਹੀ ਜਾਣਦੇ ਸੀਗੇ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਉਹ ਅਜੇ ਗ੍ਰਿਫਤਾਰ ਕਰਨੇ ਰਹਿੰਦੇ ਆ। ਜਿਹੜੇ ਮੌਕੇ ਤੇ ਸੀ, ਟੋਟਲ ਤਿੰਨ ਦੋਸ਼ੀ ਆਏ ਸੀਗੇ। ਇੱਕ ਗਗਨਪ੍ਰੀਤ ਜਿਹੜਾ ਗ੍ਰਿਫਤਾਰ ਹੋ ਗਿਆ, ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਥਰੂ ਇਹਨਾਂ ਸਾਰਾ ਦਾ ਲਿੰਕ ਬਣਿਆ ਸੀਗਾ।
ਰਵੀ ਬਲਾਚੌਰੀਆ क्या रोल है सर इसमें?
ਸਰ, ਜਿਵੇਂ ਆਪਾਂ ਰਿਲੀਜ਼ ਕਹਿ ਰਹੇ ਸੀ।
ਰਵੀ ਬਲਾਚੌਰੀਆ ਦਾ क्या ਰੋਲ ਹੈ ਇਸ?
ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੋਈ ਹੈਗੀ ਹੈ, ਇਹਦੇ ਵਿੱਚ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਕਮਲ ਸੀਗਾ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਇਹ ਜਿਹੜੇ ਹੈਗੇ ਆ, ਇਹ ਉਹਦੇ ਪੁਰਾਣੇ ਜਾਣਕਾਰ ਹੈਗੇ ਰਵੀ ਬਲਾਚੌਰੀਆ ਦੇ, ਬਟ ਜਿਹੜਾ ਇਹਨੂੰ ਸਾਰਾ ਪਲਾਨ ਕੀਤਾ ਸੀ ਉਹ ਇਹ ਕਮਲ ਨੇ ਕੀਤਾ ਸੀ।
ਸਰ, ਇਹ ਨਸ਼ੇ ਦੀ ਪੂਰਤੀ ਜੀ?
ਇਹ ਫਸਟ ਟਾਈਮ ਸਾਰੇ ਕੰਮ ਕੀਤੇ ਸਰ?
ਇਹਨਾਂ ਦੇ ਵਿੱਚ ਜਿਹੜੇ ਤਿੰਨਾਂ ਦੇ ਹਜੇ ਤੱਕ ਕੋਈ ਵੀ ਪੁਰਾਣਾ ਮੁਕੱਦਮਾ ਸ਼ੁਰੂ ਸਾਨੂੰ ਸਾਡੇ ਧਿਆਨ 'ਚ ਨਹੀਂ ਆਇਆ। ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਸੀ, ਇਹਨਾਂ ਦਾ ਰਿਮਾਂਡ ਵੀ ਲੈ ਲਿਆ ਤੇ ਸਾਨੂੰ ਲੱਗਦਾ ਕਿ ਇਹਨਾਂ ਤੋਂ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਇਸ ਏਰੀਏ 'ਚ ਹੋਈਆਂ, ਉਹ ਵੀ ਟਰੇਸ ਹੋ ਸਕਦੀਆਂ।
ਸਰ, ਇਹਨਾਂ ਨੇ ਨਸ਼ੇ ਦੀ ਨਸ਼ੇ ਦੀ ਪੂਰਤੀ ਲਈ ਇਹ ਘਟਨਾ ਨੂੰ ਅੰਜਾਮ ਕੀਤਾ ਜਾਂ ਇਹਨਾਂ ਦੀ ਕੋਈ ਹੋਰ ਮਜਬੂਰੀ ਸੀ?
ਕਿੰਨੇ ਦੇ ਰਿਮਾਂਡ ਮਿਲੇ ਸਰ?
ਇਹ ਦੇਖੋ ਜੀ, ਇਹਨਾਂ ਨੂੰ ਪੈਸੇ ਦੀ ਵੀ ਲੋੜ ਸੀਗੀ। ਹਜੇ ਤੱਕ ਇਹਨਾਂ ਵੱਲੋਂ ਨਸ਼ਾ ਕਰਨ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਉਹ ਸਾਰੀ ਵੀ ਤਫਤੀਸ਼ ਕਰਾਂਗੇ ਕਿ ਜੀ ਇਹਨਾਂ ਨੇ ਕੋਈ ਨਸ਼ੇ ਦੀ ਪੂਰਤੀ ਕਰਨੀ ਸੀ ਜਾਂ ਪਹਿਲਾਂ ਕੋਈ ਅਜਿਹਾ ਕੰਮ ਤਾਂ ਨਹੀਂ ਸੀ ਕਰਦੇ।
ਸਰ, ਦੋ ਗੱਲਾਂ ਸਮਝਣੀਆਂ ਜ਼ਰੂਰੀ ਹੈ ਜੀ। ਇੱਕ ਤਾਂ ਦੁਕਾਨਦਾਰ ਨੇ ਕਿਹਾ ਸੀਗਾ ਕਿ ਏਅਰ ਗਨ ਸੀਗੀ, ਹੁਣ 32 ਬੋਰ ਵੀ ਫੜੀ ਹੋਈ ਹੈ ਗਗਨ ਦੇ ਕੋਲੋਂ। ਤੇ ਦੂਜੀ ਗੱਲ ਉਹਨੇ ਕਿਹਾ ਸੀ ਸਪਲੈਂਡਰ ਮੋਟਰਸਾਈਕਲ ਸੀ, ਇੱਥੇ ਆਪਾਂ ਪੜ੍ਹ ਪਾ ਰਹੇ ਕਿ TVS rider motorcycle ਰੱਖਿਆ ਹੋਇਆ।
ਅਸੀਂ ਜੀ ਜਦੋਂ ਮੌਕੇ 'ਤੇ ਸਾਡੇ ਅਫਸਰ ਗਏ ਸੀ, ਉੱਥੋਂ 4 ਖੋਲ ਰਿਕਵਰ ਹੋਏ ਸੀ। ਜਦੋਂ ਦੁਕਾਨਦਾਰ ਨੂੰ ਸ਼ਾਇਦ ਕੋਈ ਗਲਤੀ ਲੱਗ ਗਈ ਹੋਵੇ। ਏਅਰ ਪਿਸਟਲ ਵੀ ਸੀਗਾ ਇਹਨਾਂ ਕੋਲ, 2 ਪਿਸਟਲ ਸੀਗੀਆਂ ਅਤੇ ਮੌਕੇ ਤੋਂ 4 ਖੋਲ ਵੀ ਰਿਕਵਰ ਹੋਏ 32 ਬੋਰ ਦੇ। ਜਿਹੜੇ ਉਹ ਰਿਕਵਰ ਹੋਏ ਆ, ਉਹ ਇਸੇ ਪਿਸਟਲ ਦੇ ਹੈਗੇ ਆ ਅਤੇ ਦੂਜਾ ਇੱਕ ਏਅਰ ਪਿਸਟਲ ਸੀਗਾ ਜਿਹੜਾ ਨਕਲੀ ਪਿਸਟਲ ਸੀ। ਤਾਂ ਇਹ ਦੋਵੇਂ ਸੀਗੇ। ਦੂਜਾ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ, ਉਹ ਪਹਿਲਾਂ ਰੇਕੀ ਲਈ ਯੂਜ਼ ਹੋਇਆ ਸੀ। ਅਸੀਂ CCTV footage ਵੀ ਦੇਖੀ ਹੈ, ਉਹਦੇ ਵਿੱਚ ਜਿਹੜਾ ਇਹੀ TVS motorcycle ਹੈ, ਇਹੀ ਦਿਖ ਰਿਹਾ ਹੈਗਾ।
ਸਰ, ਔਰ ਕੋਈ ਸਹਿਯੋਗੀ ਨੇ ਇਹਨਾਂ ਦੇ ਨਾਲ?
ਹਾਂਜੀ ਹਾਂ, ਇਹਨਾਂ ਦੇ ਵਿੱਚ ਜਿਹੜੇ 2 ਬੰਦੇ ਆ, ਉਹ ਹਜੇ ਫੜਨ ਵਾਲੇ ਰਹਿੰਦੇ ਹੈਗੇ ਜੀ। ਇਹ ਟੋਟਲ 5 ਮੈਂਬਰ ਸੀਗੇ ਜਿਨ੍ਹਾਂ ਨੇ ਸਾਰਾ ਪਲਾਨ ਕੀਤਾ ਸੀ।
ਸਰ, ਸੰਦੀਪ ਤੇ
ਕਾਰਤੂਸ ਕਿੰਨੇ ਸਰ ਇਸ ਦੇ ਕੋਲ ਸੀਗਾ?
ਇਹਦੇ ਵਿੱਚ ਸਾਨੂੰ ਮੌਕੇ ਤੋਂ 4 ਖਾਲੀ ਖੋਲ ਮਿਲੇ ਹੈਗੇ ਜੀ 32 ਬੋਰ ਦੇ।
ਐਕਸਟਰਾ ਕੋਈ ਨਹੀਂ ਮਿਲਿਆ?
ਹਾਂਜੀ, ਐਕਸਟਰਾ ਕੋਈ ਨਹੀਂ।
ਸਰ, ਇੱਕ ਗੈਂਗਸਟਰ ਦਾ ਆ ਰਿਹਾ ਇੱਥੇ ਨਾਂ ਸੰਦੀਪ ਕੁਮਾਰ ਦਾ, ਇਹਨਾਂ ਦਾ ਗਰੋਹ ਸੀਗਾ ਜਾਂ ਕਿੱਦਾਂ ਇਹਨਾਂ ਦੀ ਇਨਵੋਲਵਮੈਂਟ?
ਇਹ ਜਿਹੜੇ ਇਹਨਾਂ ਦੇ ਵਿੱਚ ਜਿਹੜੇ 2-3 ਬੰਦੇ ਆ ਜੀ, ਇਹ ਪੁਰਾਣੇ ਜਿਹੜਾ ਹੈਗੇ ਰਵੀ ਬਲਾਚੌਰੇ ਨੂੰ ਪੁਰਾਣੇ ਜਾਣਦੇ ਸੀਗੇ।
ਸਰ, ਜਿਹੜੇ ਨਹੀਂ ਫੜੇ ਗਏ ਉਹ ਜਾਣਦੇ ਸੀਗੇ ਜੀ, ਤੇ ਜਿਹੜੇ ਫੜੇ ਗਏ?
ਇਹਦੇ ਵਿੱਚ ਜਿਹੜਾ ਗਗਨਪ੍ਰੀਤ ਹੈ, ਉਹ ਵੀ ਰਵੀ ਬਲਾਚੌਰੇ ਨੂੰ ਪੁਰਾਣਾ ਜਾਣਦਾ ਸੀ।
ਇਹ ਜਿਹੜਾ ਇਹਦੇ ਨਾਲ
ਸਰ, ਉਹ ਤਾਂ ਜੇਲ੍ਹ ਵਿੱਚ ਹੈ ਜੀ, ਫਿਰ ਇਹਦਾ ਰਾਬਤਾ ਕਿਵੇਂ? ਇਹ ਵੀ ਪਹਿਲਾਂ ਜੇਲ੍ਹ ਯਾਤਰਾ ਕਰ ਚੁੱਕਾ ਜੀ।
ਇਹ ਨਹੀਂ ਜੀ, ਇਹ ਜਿਹੜਾ ਇਹਨਾਂ ਦਾ ਰਾਬਤਾ ਜਿਹੜਾ ਦੂਜਾ ਜਿਹੜਾ ਫੜਿਆ ਨਹੀਂ ਗਿਆ ਜੀ, ਉਹਦੇ ਥਰੂ ਇਹਨਾਂ ਦਾ ਆਪਸ 'ਚ ਰਾਬਤਾ ਸੀਗਾ।
ਸਰ, ਏਅਰ ਪਿਸਟਲ ਕਿੱਥੋਂ ਲਈ, ਕੁਝ ਪਤਾ ਲੱਗਿਆ ਜੀ?
ਹਾਂਜੀ, ਉਹ ਅਸੀਂ ਜੀ ਅੱਜ ਹੀ ਰਿਮਾਂਡ ਲਿਆ ਹੈਗਾ ਇਹਨਾਂ ਦਾ।
ਏਅਰ ਪਿਸਟਲ ਕਿੱਥੋਂ ਲਈ ਇਹਨਾਂ ਨੇ?
ਉਹ ਅਸੀਂ ਇਹਨਾਂ ਤੋਂ ਜਿਹੜੀ ਇਹ ਪਿਸਟਲ ਇੱਕ ਬੜਾ ਇਹ ਵਧੀਆ ਵੈਪਨ ਹੈਗਾ ਜਿਹੜਾ ਪਿਸਟਲ 32 ਬੋਰ, ਉਹ ਵੀ ਅਸੀਂ ਪੁੱਛਾਂਗੇ ਕਿ ਕਿੱਥੋਂ ਲੈ ਕੇ ਆਏ ਆ, ਕਿੱਥੋਂ ਇਹਨਾਂ ਨੇ ਜਿਹੜੇ ਦੂਜੇ ਰੌਂਦ ਸੀਗੇ ਉਹ ਖਰੀਦੇ ਅਤੇ ਏਅਰ ਪਿਸਟਲ ਕਿੱਥੋਂ ਖਰੀਦਿਆ, ਉਹ ਸਾਰਾ ਤਫਤੀਸ਼।
ਸਰ ਕਿੰਨੀ ਕੁ ਉਮਰ ਦੇ ਹੈਗੇ ਆ ਜੀ?
ਇਹ ਜਿਹੜਾ ਗਗਨਪ੍ਰੀਤ ਹੈ ਜੀ, ਇਹਦੀ ਉਮਰ 24 ਸਾਲ ਹੈ, ਨਵਜੋਤ ਦੀ 21 ਸਾਲ ਅਤੇ ਜਿਹੜਾ ਧੀਰਜ ਹੈ ਉਹਦੀ 22 ਸਾਲ ਹੈਗੀ ਹੈ। ਰਿਮਾਂਡ ਕਿੰਨਾ ਹੈ? 2 ਦਿਨ ਦਾ ਰਿਮਾਂਡ ਮਿਲਿਆ ਹੈਗਾ ਸਾਨੂੰ, ਅਸੀਂ ਅੱਜ ਹੀ ਪੇਸ਼ ਕੀਤਾ ਹੈਗਾ ਕੋਰਟ।
ਸਰ, ਇਹ ਜਿਹੜਾ ਨਵਜੋਤ ਧੀਰਜ ਜਿਹੜੇ ਦੋ ਹੈਗੇ, ਇਹਨਾਂ ਦੀ ਰੈਕੀ 'ਚ ਇਨਵੋਲਵਮੈਂਟ ਹੈ ਜਾਂ ਹੋਰ ਵੀ ਕੋਈ?
ਨਹੀਂ, ਮੌਕੇ 'ਤੇ ਸਿਰਫ ਜਿਹੜਾ ਇਹਨਾਂ ਚੋਂ ਗਗਨਪ੍ਰੀਤ ਸਿੰਘ ਉਰਫ ਗੱਗੂ ਮੌਕੇ 'ਤੇ ਸੀਗਾ, ਜਿਹਨੇ ਫਾਇਰਿੰਗ ਵੀ ਕੀਤੀ। ਜਿਹੜੇ ਦੋ ਨਵਜੋਤ ਅਤੇ ਧੀਰਜ ਹੈ, ਇਹਨਾਂ ਨੇ ਪਹਿਲਾਂ ਰੇਕੀ ਕੀਤੀ ਸੀ।
ਸਰ, ਪ੍ਰੈਸ ਨੋਟ ਵਿੱਚ ਇਹ ਵੀ ਪੜ੍ਹ ਪਾ ਰਹੇ ਕਿ ਇੱਕ ਪਹਿਲਾਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਇੱਕ ਡਰਾਈਵਰ ਹੈ। ਹੁਣ ਇਹ ਵਿਹਲੇ ਸੀਗੇ ਕਿ ਕੰਮ ਕਰਦੇ ਸੀਗੇ?
ਇਹ ਜੀ ਹੁਣ ਵੀ ਕੰਮ ਕਰਦੇ ਆ, ਬਟ ਜਿਹੜੀ ਇਹ ਇੱਦਾਂ ਦੀਆਂ ਵਾਰਦਾਤਾਂ 'ਚ ਵੀ ਇਨਵੋਲਵ ਹੈਗੇ ਆ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਅਸੀਂ ਰਿਮਾਂਡ ਇਹਨਾਂ ਦਾ ਲਿਆ, ਸਾਨੂੰ ਲੱਗਦਾ ਕਿ ਹੋਰ ਵੀ ਇਹਨਾਂ ਤੋਂ ਵਾਰਦਾਤਾਂ ਟਰੇਸ ਹੋ ਸਕਦੀਆਂ, ਬਟ ਹਜੇ ਤੱਕ ਕੋਈ ਪਹਿਲਾ ਮੁਕੱਦਮਾ ਸਾਡੇ ਧਿਆਨ 'ਚ ਨਹੀਂ ਆਇਆ ਜਿਹੜਾ ਇਹਨਾਂ 'ਤੇ ਹੋਵੇ।
ਸਰ, ਸੰਦੀਪ ਦੇ ਨਾਲ ਸੰਪਰਕ ਕਿੱਦਾਂ ਕਰਦੇ ਸੀ? ਉਹ ਜੇਲ੍ਹ ਦੇ ਵਿੱਚ ਆ, ਇਹ ਸਾਰੇ ਬਾਹਰ ਸੀ, ਕਿੱਦਾਂ ਕਰਦੇ ਸੀ? ਤੁਹਾਨੂੰ ਇੱਦਾਂ ਲੱਗਦਾ ਕਿ ਜੇਲ੍ਹ ਦੇ ਵਿੱਚ ਮੋਬਾਈਲ ਯੂਜ਼ ਹੁੰਦੇ ਤਾਂ ਇਹਨਾਂ ਸੰਪਰਕ ਕਰਦੇ ਸੀ? ਇਹਦਾ ਸੰਪਰਕ ਕਿੱਦਾਂ ਬਣਿਆ ਇਹਨਾਂ ਦਾ?
ਇਹ ਦੇਖੋ ਜੀ, ਇਹ ਉਹਨਾਂ ਦੇ ਪੁਰਾਣੇ ਜਾਣਕਾਰ ਹੈਗੇ ਆ, ਬਟ ਇਸ ਵਾਰਦਾਤ ਦੇ ਵਿੱਚ ਉਹਦਾ ਹਜੇ ਤੱਕ ਕੋਈ ਰੋਲ ਸਾਹਮਣੇ ਨਹੀਂ ਆਇਆ। ਇਹ ਵੈਸੇ ਅਸੀਂ ਲਿਖਿਆ ਕਿ ਉਹਦੇ ਪੁਰਾਣੇ ਜਾਣਕਾਰ।
ਨਹੀਂ ਸਰ, ਲਿਖਿਆ ਵੀ ਦਿਸ਼ਾ ਨਿਰਦੇਸ਼ਾਂ ਤੇ ਤੁਸੀਂ ਲਿਖਿਆ ਸਰ, ਦਿਸ਼ਾ ਨਿਰਦੇਸ਼ਾਂ ਤੇ ਨਹੀਂ ਉਹ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ, ਤੇ ਨਿਰਦੇਸ਼ ਕਿੱਦਾਂ ਮਿਲ ਗਿਆ ਇਹਨਾਂ ਨੂੰ ਜੀ?
ਇਹ ਜੀ ਕਿਸੇ ਨਾ ਕਿਸੇ ਥਰੂ ਲਿੰਕ ਹੋਇਆ ਹੋਣਾ ਜਾਂ ਕੋਈ ਜੇਲ੍ਹ ਜਾ ਕੇ ਮਿਲਿਆ ਹੋਣਾ ਜਾਂ ਮੋਬਾਈਲ ਥਰੂ, ਉਹ ਸਾਰਾ ਅਸੀਂ ਤਫਤੀਸ਼ 'ਚ ਦੇਖਾਂਗੇ ਜੀ।
ਮਤਲਬ ਮੇਕ ਸ਼ੋਰ ਨਹੀਂ ਹੈਗੇ ਆਪਾਂ।
ਹਾਂਜੀ ਹਾਂ, ਹਜੇ ਤੱਕ ਉਹ ਤਫਤੀਸ਼ ਦਾ ਪਾਰਟ ਹੈ ਜੀ, ਹਜੇ ਤੱਕ ਸਾਨੂੰ ਕਲੀਅਰ ਨਹੀਂ ਹੈਗਾ।
Right sir, okay, thank you.
DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। 94650 13313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।